ਹਾਈ ਗਾਇਸ, ਲੋਕ ਸੇਵਾ YouTube channel ਤੇ NaseebVirk Facebook page ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਗੱਲ ਕਰਨ ਜਾ ਰਹੇ ਹਾਂ ਵੀ ਕਈਆਂ ਥਾਵਾਂ ਤੇ ਗੱਡੀਆਂ ਦੇ ਵਿੱਚ ਅੱਗ ਲੱਗਣ ਦੀ ਦਿੱਕਤ ਆਉਂਦੀ ਏ, ਜਾਂ ਕਈ ਵਾਰ ਹੁੰਦਾ ਵੀ ਗੱਡੀ ਨਹਿਰ ਦੇ ਵਿੱਚ ਡਿੱਗ ਪੈਂਦੀ ਏ ਤਾਂ ਸ਼ੀਸ਼ੇ ਲੌਕ ਹੋ ਜਾਂਦੇ ਆ, ਸੈਂਟਰ ਲੌਕ ਹੁੰਦਾ ਹੈ, ਬਾਰੀਆਂ ਲੌਕ ਹੋ ਗਈਆਂ, ਤੁਸੀਂ ਨਿਕਲ ਨਹੀਂ ਸਕਦੇ। ਸਭ ਤੋਂ ਪਹਿਲਾਂ ਤਾਂ ਆਪਸ਼ਨ ਹੈ ਆ ਜਿਹੜਾ ਫੁੱਟ ਰੈਸਟ ਹੁੰਦਾ, ਹੈਡ ਰੈਸਟ ਹੁੰਦਾ, ਇਹਦੇ ਸਾਈਡ ਤੇ ਲੌਕ ਹੁੰਦਾ, ਇਸੇ ਤਰ੍ਹਾਂ ਹੀ ਨਿਕਲ ਜਾਂਦਾ ਲੌਕ ਨੂੰ ਨੱਪਿਆਂ। ਵੱਖੋ ਵੱਖ ਥਾਵਾਂ ਤੇ ਜਿੰਨੇ ਵੀ ਗੱਡੀ ਡਰਾਈਵ ਕਰਨੀ ਭਾਈ, ਪਹਿਲਾਂ ਇਹ ਵੇਖੋ ਜੀ ਹੈਡਰੈਸਟ ਦਾ ਲੌਕ ਕਿੱਥੇ ਆ, ਉਹਨੂੰ ਕੱਢਣ ਵਾਸਤੇ ਉਹਨੂੰ ਨੱਪ ਕੇ ਤਾਂ ਖਿੱਚ ਲੈਣਾ। ਔਰ ਇਹ ਨਕੀਲਾ ਬੰਨਾ ਇਸੇ ਕਰਕੇ ਹੁੰਦਾ ਵੀ ਤੁਸੀਂ ਸ਼ੀਸ਼ੇ ਤੋੜ ਕੇ ਬਾਹਰ ਆ ਸਕੋ। ਨੰਬਰ 2, ਕਈ ਵਾਰ ਇਸ ਤੇ ਵੀ ਟਾਈਮ ਲੱਗ ਜਾਂਦਾ। ਗੱਡੀ ਦੇ ਵਿੱਚ ਕੋਈ ਨਾ ਕੋਈ ਥੋੜਾ ਜਿਹਾ ਲੋਹੇ ਦਾ ਪੀਸ ਰੱਖੋ, ਕੋਈ ਸਰੀਆ ਰੱਖ ਲਓ, ਕੋਈ ਚਾਬੀ ਪੰਨਾ ਰੱਖ ਲਓ। ਆਹ ਦੇਖੋ, ਹੁਣ ਮੈਂ ਆਹ ਟੁੱਟਾ ਜਿਹਾ ਪੰਨਾ ਪਿਆ ਸੀ, ਕੰਮ ਨਹੀਂ ਸੀ ਆਉਂਦਾ ਨੱਕੇ ਨੁੱਕੇ ਖੋਲਣ ਦੇ, ਇਹ ਗੱਡੀ 'ਚ ਰੱਖ ਲਿਆ। ਤੇ ਰੱਖਣਾ ਕੰਡਕਟਰ ਸਾਈਡ, ਡਰਾਈਵਰ ਸਾਈਡ ਨਹੀਂ ਰੱਖਣਾ, ਕਿਉਂਕਿ ਡਰਾਈਵਰ ਸਾਈਡ ਕਲੱਚ ਬ੍ਰੇਕ ਹੁੰਦੀ, ਉਹਦੇ ਥੱਲੇ ਆ ਕੇ ਤੁਹਾਨੂੰ ਦਿੱਕਤ ਕਰ ਸਕਦਾ, ਐਕਸੀਡੈਂਟ ਦਾ ਕਾਰਨ ਬਣ ਸਕਦਾ। ਇਸ ਲਈ ਇਹਨੂੰ ਕੰਡਕਟਰ ਸਾਈਡ ਤੇ ਰੱਖੋ। ਤੇ ਨੰਬਰ 3, ਅੱਗ ਬੁਝਾਊ ਯੰਤਰ ਜ਼ਰੂਰ ਰੱਖੋ। ਕੋਈ ਇੰਨਾ ਮਹਿੰਗਾ ਨਹੀਂ, 200 ਰੁਪਏ ਦਾ ਆਨਲਾਈਨ ਤੁਹਾਨੂੰ ਮਿਲ ਜਾਂਦਾ, ਤੇ ਜ਼ਰੂਰ ਰੱਖੋ। ਮੰਨ ਲਓ ਜਦੋਂ ਅੱਗ ਇੱਕਦਮ ਤਾਂ ਲੱਗਦੀ ਨਹੀਂ, ਇੱਕ ਅੱਧਾ ਮਿੰਟ ਲੱਗਦਾ ਅੱਗ ਲੱਗਣ ਤੇ। ਜਦੋਂ ਧੂੰਆਂ ਆਉਣਾ ਸ਼ੁਰੂ ਹੁੰਦਾ ਤਾਂ ਪਹਿਲਾਂ ਤਾਂ ਆਪਦੀਆਂ ਬਾਰੀਆਂ ਖੋਲ ਕੇ ਬਾਹਰ ਨਿਕਲਣ ਦੀ ਕੋਸ਼ਿਸ਼ ਕਰੋ, ਫਿਰ ਇਹਦੀ ਵਰਤੋਂ ਕਰ ਲਓ। ਤੇ ਜਾਨ ਤੇ ਜਹਾਨ ਹੈ, ਇਸ ਲਈ ਇੰਨੀ ਕੁ ਸੇਫਟੀ ਨਾਲ ਗੱਡੀਆਂ ਚਲਾਇਆ ਕਰੋ, ਆਪਦਾ ਧਿਆਨ ਰੱਖਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।